ਓਨਟਾਰੀਓ ਨੇ ਪਿਛਲੇ ਸਮਾਂ 'ਚ ਬਹੁਤ ਸਾਰੇ ਟਰੱਕ ਸਕੂਲ ਬੰਦ ਕੀਤੇ ਅਤੇ ਬਹੁਤ ਸਾਰੇ ਡਰਾਈਵਿੰਗ ਲਾਇਸੈਂਸ ਸਸਪੈਂਡ ਕੀਤੇ ਆ। ਅਲਬਰਟਾ ਨੇ ਰੀਸੈਂਟਲੀ ਟਰੱਕਿੰਗ ਕੰਪਨੀਆਂ ਬੰਦ ਕੀਤੀਆਂ, ਡਰਾਈਵਿੰਗ ਸਕੂਲ ਬੰਦ ਕੀਤੇ ਆ। ਕੁਬੈਕ 'ਚ ਸਖਤਾਈ ਹੋਈ ਜਾਂਦੀ ਆ। ਤੁਹਾਨੂੰ ਹਜੇ ਤਾਈਂ ਪੈਟਰਨ ਨਹੀਂ ਦਿਖਦਾ ਪਿਆ। ਮੈਂ ਕੁਬੈਕ ਨਾਲ ਗੱਲ ਸਟਾਰਟ ਕਰਦਾ। ਕੁਬੈਕ ਦੀ ਟਰੱਕਿੰਗ ਇੰਡਸਟਰੀ ਤੇ ਟਰੱਕਿੰਗ ਕੰਪਨੀਆਂ ਹਮੇਸ਼ਾ ਹੀ ਹਿਸਟੋਰੀਕਲੀ ਬਹੁਤ ਸਟਰੋਂਗ ਰਹੀਆਂ। ਇਹਨਾਂ ਕੋਲ ਬਿਜ਼ਨਸ ਹੁੰਦਾ ਸੀ ਸਾਰੇ ਈਸਟ ਕੋਸਟ ਦਾ, ਨੋਵਾ ਸਕੋਸ਼ੀਆ ਤੋਂ ਲੈ ਕੇ ਓਨਟਾਰੀਓ ਤੱਕ ਦਾ ਬਿਜ਼ਨਸ ਇਹਨਾਂ ਕੋਲ ਹੁੰਦਾ ਸੀ। ਜਿੰਨਾ ਵੀ ਲੋਡ ਵੈਸਟ ਕੋਸਟ ਤੋਂ ਆਉਂਦਾ ਸੀ, ਸਾਰਾ ਇਹ ਲੈ ਕੇ ਆਉਂਦੀਆਂ ਸੀਗੀਆਂ। ਇੱਕ ਨੰਬਰ ਦਾ ਕੰਮ, ਦੋ ਨੰਬਰ ਦਾ ਕੰਮ, ਸਾਰਾ ਕੁਝ ਇਹਨਾਂ ਕੋਲ ਹੀ ਹੁੰਦਾ ਸੀ। ਸਾਡੀ ਕੰਪਨੀਆਂ ਹੁਣ ਬਹੁਤ ਸਟਰੋਂਗ ਹੋ ਚੁੱਕੀਆਂ, ਇਹ ਇਸ ਚੀਜ਼ ਨੂੰ ਟੋਲਰੇਟ ਨਹੀਂ ਕਰਦੇ। ਸਭ ਤੋਂ ਵੱਡੀ ਖਾਸੀਅਤ ਕੁਬੈਕ ਦੀ ਕੰਪਨੀਆਂ ਦੀ ਇਹ ਹੈਗੀ ਹੈ ਕਿ ਇਹਨਾਂ ਨੇ ਕੁਝ ਐਸੋਸੀਏਸ਼ਨਸ ਬਣਾਈਆਂ ਹੋਈਆਂ, ਅੱਗੇ ਕੀਤੀਆਂ ਹੋਈਆਂ। ਜਿਹੜੇ ਲੋਕ ਇਹਨਾਂ ਤੋਂ ਤਨਖਾਹਾਂ ਲੈਂਦੇ ਆ, ਇਹ ਉਹਨਾਂ ਨੂੰ ਪੇ ਕਰਦੇ ਆ, ਮੀਡੀਆ ਵਾਲੇ ਨੂੰ ਪੇ ਕਰਦੇ ਆ, ਪਾਲਿਸੀਜ਼ ਬਣਵਾਉਂਦੇ ਆ ਪੋਲੀਟੀਕਲ ਪਾਰਟੀਆਂ ਨੂੰ ਅੱਗੇ ਕਰਕੇ, and they are united. ਇਹ ਜਿਹੜੀ ਟਰੱਕਿੰਗ ਐਸੋਸੀਏਸ਼ਨਸ ਵੈਲ ਫੰਡਡ ਆ, ਇਹਨਾਂ ਨੂੰ ਸਾਰਾ ਪੈਸਾ ਵੱਡੀ ਟਰੱਕਿੰਗ ਕੰਪਨੀਆਂ ਦਿੰਦੀਆਂ। ਇਹ ਐਸੋਸੀਏਸ਼ਨਸ ਅੱਗੇ ਚੱਲ ਕੇ ਪੋਲੀਟੀਕਲ ਪਾਰਟੀਆਂ ਦੇ ਨਾਲ ਮਿਲ ਕੇ ਪਾਲਿਸੀਜ਼ ਤੇ ਇੰਪੈਕਟ ਪਾਉਂਦੀਆਂ, ਕਿਸ ਤਰ੍ਹਾਂ ਨਵੀਂ ਪਾਲਿਸੀਜ਼ ਹੋਣੀ ਚਾਹੀਦੀਆਂ, ਕਿਸ ਤਰ੍ਹਾਂ ਡਰਾਈਵਿੰਗ ਸਕੂਲ ਚੱਲਣੇ ਚਾਹੀਦੇ ਆ, ਕਿਸ ਤਰ੍ਹਾਂ ਕੰਟਰੋਲ ਰੂਤੀਏ ਨੂੰ ਕੰਮ ਕਰਨਾ ਚਾਹੀਦਾ, ਇਹ ਸਾਰੀਆਂ ਚੀਜ਼ਾਂ ਤੇ ਇੰਪੈਕਟ ਪਾਉਂਦੇ ਆ। ਇਹਨਾਂ ਦੀ ਫੰਡਿੰਗ ਕਿਉਂਕਿ ਵੱਡੀ ਕੰਪਨੀਆਂ ਕਰਦੀਆਂ, they work for them. ਉਹ ਸਾਰਾ ਕੁਝ ਜੋ ਵੀ ਪਾਲਿਸੀਜ਼ ਬਣਵਾਉਂਦੀਆਂ, ਉਹਨਾਂ ਦੇ ਬੈਨੀਫਿਟ ਲਈ ਬਣਵਾਉਂਦੀਆਂ। ਹੁਣ ਪਿਛਲੇ ਸਮਾਂ 'ਚ ਓਨਟਾਰੀਓ ਦੀ ਤੇ ਪੰਜਾਬੀਆਂ ਦੀ ਟਰੱਕਿੰਗ ਕੰਪਨੀਆਂ ਬਹੁਤ ਵੱਡੀਆਂ ਹੋ ਗਈਆਂ। ਉਹ ਵੱਡੀ ਹੋਣ ਕਰਕੇ ਹੁਣ ਕੁਬੈਕ 'ਚ ਇਨਫਿਲਟ੍ਰੇਟ ਕਰਨਾ ਸ਼ੁਰੂ ਕਰਤਾ ਤੇ ਇਹਨਾਂ ਨੇ ਕੰਪੀਟੀਸ਼ਨ ਕ੍ਰੀਏਟ ਕਰਨਾ ਸ਼ੁਰੂ ਕਰਤਾ ਕੁਬੈਕ 'ਚ, ਕਿਉਂਕਿ ਟਰੱਕਿੰਗ ਇੱਕ ਲੇਬਰ ਇੰਟੈਂਸਿਵ ਇੰਡਸਟਰੀ ਆ, ਵਿਚ ਮੀਨਸ ਕਿ ਟਰੱਕਿੰਗ 'ਚ ਸਾਰਾ ਕੁਝ ਲੇਬਰ ਦੇ ਉੱਪਰ ਡਿਪੈਂਡ ਕਰਦਾ ਹੈ। That means ਕਿ ਜੇ ਤੁਹਾਡੇ ਕੋਲ ਟਰੱਕ ਡਰਾਈਵਰ ਨਹੀਂ ਹੈ, ਤੁਹਾਡਾ ਟਰੱਕ ਖੜਾ ਰਹਿਣਾ। ਜੇ ਤੁਹਾਡੇ ਕੋਲ ਮਕੈਨਿਕ ਨਹੀਂ ਹੈ, ਤੁਹਾਡਾ ਟਰੱਕ ਖੜਾ ਰਹਿਣਾ। ਜੇ ਤੁਹਾਡੇ ਕੋਲ ਡਿਸਪੈਚ ਨਹੀਂ ਹੈ, ਤੁਹਾਡਾ ਟਰੱਕ ਖੜਾ ਰਹਿਣਾ। ਇਹ ਲੇਬਰ ਇੰਟੈਂਸਿਵ ਆ। ਇਸ ਇੰਡਸਟਰੀ 'ਚ ਲੇਬਰ ਦੇ ਉੱਪਰ ਸਾਰਾ ਕੁਝ ਡਿਪੈਂਡ ਕਰਦਾ ਹੈ। ਪੰਜਾਬੀਆਂ ਕੋਲ, ਆਪਣੇ ਕੋਲ ਲੇਬਰ ਬਹੁਤ ਜ਼ਿਆਦਾ ਅਵੇਲੇਬਲ ਆ। ਕੁਬੈਕ ਕੰਪਨੀ ਕੁਬੈਕਵਾ ਕੰਪਨੀਆਂ ਕੋਲ ਇਸ ਤਰ੍ਹਾਂ ਦੀ ਲੇਬਰ ਅਵੇਲੇਬਲ ਨਹੀਂ ਆ। ਜਿਹੜੀ ਹੈਗੀ ਆ, ਉਹ ਬਹੁਤ ਮਹਿੰਗੀ ਆ। ਜੇ ਮੈਂ ਕੁਬੈਕਵਾ ਹੁੰਦਾ ਤੇ ਜੇ ਮੈਂ ਆਪਣੇ ਕਿਸੇ ਬਿਜ਼ਨਸ ਕੰਪੀਟੀਟਰ ਨੂੰ ਫਿਨਿਸ਼ ਕਰਨਾ ਹੁੰਦਾ, ਤਾਂ ਮੈਂ ਉਹਦੀ ਵੀਕ ਸਪੌਟ ਤੇ ਹਿੱਟ ਕਰਦਾ। ਸੋ ਵੀਕ ਸਪੌਟ ਕੀ ਸੀਗਾ? ਅ ਲੇਬਰ, ਜਿਹੜੇ ਟਰੱਕ ਡਰਾਈਵਰ ਸਾਰੀ ਕੰਪਨੀਆਂ ਨੂੰ ਮਿਲਦੇ ਆ। ਉਹਨਾਂ ਨੇ ਇਹੀ ਕੀਤਾ, ਉਹਨਾਂ ਨੇ ਹੁਣ ਟਰੱਕ ਡਰਾਈਵਰਸ ਨੂੰ ਅਟੈਕ ਕਰਨਾ ਸ਼ੁਰੂ ਕਰਤਾ, ਐਲਐਮਆਈਏ ਨੂੰ ਅਟੈਕ ਕਰਨਾ ਸ਼ੁਰੂ ਕਰਤਾ। ਤੁਹਾਨੂੰ ਬਹੁਤ ਗੱਲਾਂ ਨਹੀਂ ਪਤਾ ਲੱਗਦੀਆਂ, ਬਟ ਕੁਬੈਕ ਦੇ ਮੀਡੀਆ 'ਚ ਆਹੀ ਗੱਲਾਂ ਚੱਲਦੀਆਂ ਪਈਆਂ। ਤੇ ਉਹਨਾਂ ਨੇ ਹੁਣ ਪੰਜਾਬੀ ਕੰਪਨੀਆਂ ਦੀ ਜਿਹੜੀ ਲੇਬਰ ਅਵੇਲੇਬਿਲਿਟੀ ਹੈ, ਜਿਹਦੇ ਕਰਕੇ ਪੰਜਾਬੀ ਕੰਪਨੀ ਸਕਸੈਸਫੁਲ ਹੁੰਦੀਆਂ, ਉਸ ਚੀਜ਼ ਨੂੰ ਅਟੈਕ ਕਰਨਾ ਸ਼ੁਰੂ ਕਰਤਾ। ਭਾਵੇਂ ਤੁਹਾਡੇ ਕੋਲ ਪੰਜ ਟਰੱਕ ਆ, ਪੰਜਾਹ ਟਰੱਕ ਆ, ਪੰਜ ਸੌ ਟਰੱਕ ਆ ਜਾਂ ਪੰਜ ਹਜ਼ਾਰ ਟਰੱਕ ਆ, ਜੇ ਕੱਲ ਨੂੰ ਤੁਹਾਡੇ ਕੋਲ ਡਰਾਈਵਰ ਨਹੀਂ ਹੋਣੇ, ਤੁਹਾਡੇ ਟਰੱਕ ਯਾਰਡ 'ਚ ਖੜੇ ਰਹਿਣਗੇ। ਜੇ ਤੁਹਾਨੂੰ ਇਹ ਲੱਗਦਾ ਕਿ ਕੱਲ ਨੂੰ ਦੇਸੀ ਡਰਾਈਵਰ ਦੀ ਸ਼ਾਰਟੇਜ ਹੋਣ ਕਰਕੇ ਤੁਸੀਂ ਗੋਰੇ ਜਾਂ ਕੁਬੈਕਵਾ ਡਰਾਈਵਰਸ ਹਾਇਰ ਕਰ ਸਕੋਗੇ, that won't be happening, ਕਿਉਂਕਿ ਸਭ ਤੋਂ ਪਹਿਲਾਂ ਜਿੰਨਾ ਬਿਜ਼ਨਸ ਅੱਜ ਤੁਸੀਂ ਹਾਲ ਕਰਦੇ ਪਏ ਆ ਚੀਪ ਪ੍ਰਾਈਸਿਸ ਕਰਕੇ, ਉਹ ਸਾਰਾ ਬਿਜ਼ਨਸ ਵਾਪਸ ਕੁਬੈਕਵਾ ਨੂੰ ਪ੍ਰੈਫਰ ਕਰੂਗਾ। ਜਦੋਂ ਪ੍ਰਾਈਸਿਸ ਉੱਪਰ ਜਾਣੀਆਂ ਸ਼ੁਰੂ ਕਰ ਦੇਣੀਆਂ, ਉਹਨਾਂ ਨੇ ਵਾਪਸ ਕੁਬੈਕਵਾ ਕੰਪਨੀਆਂ ਕੋਲ ਜਾਣਾ ਸ਼ੁਰੂ ਕਰ ਦੇਣਾ। ਸੈਕੰਡਲੀ, ਕੋਈ ਵੀ ਗੋਰਾ ਜਾਂ ਕੁਬੈਕਵਾ ਡਰਾਈਵਰ ਜਦੋਂ ਕੰਮ ਕਰਦਾ, ਉਹ ਆਪਣੇ ਆਪ ਨੂੰ ਬੌਸ ਵਾਂਗੂ ਮੰਨਦਾ ਤੇ ਟਰੀਟ ਕਰਦਾ। ਉਹ ਆਪਣੇ ਪੰਜਾਬੀ ਡਰਾਈਵਰਸ ਵਾਂਗੂ ਮਿਹਨਤੀ ਨਹੀਂ ਗੇ। We know about it. ਮੈਂ ਕੰਮ ਕੀਤਾ, and they treat you as if you are working for them. ਤੁਹਾਨੂੰ ਪਤਾ ਹੈ ਕਿ ਭਾਵੇਂ ਡਰਾਈਵਰ ਵੀ ਹੋਵੇ, ਭਾਵੇਂ ਇਹਨਾਂ ਦਾ ਮੰਗਤਾ ਵੀ ਹੋਵੇ, ਉਹ ਵੀ ਆਪਣੇ ਆਪ ਨੂੰ ਗੋਰਾ ਤੇ ਸੁਪੀਰੀਅਰ ਸਮਝਦਾ ਤੁਹਾਡੇ ਨਾਲੋਂ, and I have gone through it, I know that. ਸਭ ਤੋਂ ਵੱਡੇ ਹਾਸੇ ਦੀ ਗੱਲ ਹੈ ਕਿ ਆਪਣੀ ਕੁਝ ਵੱਡੀ ਕੰਪਨੀਆਂ ਉਹਨਾਂ ਲੋਕਾਂ ਨੂੰ ਹੀ ਬਿਜ਼ਨਸ ਦਿੰਦੀਆਂ ਜਿਹੜੇ ਲੋਕ ਸਾਡੀ ਕਮਿਊਨਿਟੀ ਦੇ ਖਿਲਾਫ, ਸਾਡੇ ਡਰਾਈਵਰਾਂ ਦੇ ਖਿਲਾਫ ਪਾਲਿਸੀਜ਼ ਬਣਵਾਉਂਦੇ ਪਏ ਆ, ਟੈਕਨੀਕਲੀ ਤੁਸੀਂ ਉਹਨਾਂ ਬੰਦਿਆਂ ਨੂੰ ਫਾਈਨੈਂਸ ਕਰਦੇ ਪਏ ਆ ਜਿਨ੍ਹਾਂ ਨੇ ਕੱਲ ਨੂੰ ਤੁਹਾਡੀਆਂ ਹੀ ਕੰਪਨੀਆਂ ਬੰਦ ਕਰਾਉਣੀਆਂ। That's amazing. ਤੇ ਸਭ ਤੋਂ ਵੱਡੇ ਹਾਸੇ ਦੀ ਗੱਲ ਇਹ ਆ ਕਿ ਜਦੋਂ ਇਹਨਾਂ ਕੰਪਨੀਆਂ ਤੇ ਕੋਈ ਔਖਾ ਸਮਾਂ ਆਉਂਦਾ, ਮਦਦ ਲਈ ਮੈਨੂੰ ਕਾਲ ਕਰਦੇ ਆ, ਲੇਕਿਨ ਜਦੋਂ ਬਿਜ਼ਨਸ ਦੇਣਾ ਹੁੰਦਾ, ਉਹ ਇਹਨਾਂ ਗੋਰਿਆਂ ਨੂੰ ਦਿੰਦੇ ਜਿਹੜੇ ਇਹਨਾਂ ਦੀ ਲੱਤਾਂ ਵੱਢੀ ਜਾਂਦੇ ਆ। ਮੈਨੂੰ ਉਹਨਾਂ ਕੰਪਨੀਆਂ ਤੇ ਬਿਜ਼ਨਸ ਦੀ ਕੋਈ ਲੋੜ ਨਹੀਂ, ਕੋਈ ਮੇਰੇ ਕੋਲ ਆਲਰੇਡੀ ਐਨਫ ਬਿਜ਼ਨਸ ਆ। ਨਾਲੇ ਪਲੱਸ ਮੈਂ ਉਹੀ ਫਾਈਲਾਂ ਫੜਦਾ ਜਿਹੜੀਆਂ ਮੈਂ ਫਾਈਲਾਂ ਇੰਜੋਏ ਕਰਾਂ। So I want to enjoy what I'm doing and I love it. I do it ਕਿਉਂਕਿ ਇੱਕ ਚੈਲੰਜ ਹੁੰਦਾ। ਜਾਂ ਉਹ ਫਾਈਲਾਂ ਫੜਦਾ ਜਿਸ 'ਚ ਸਾਡੇ ਬੱਚਿਆਂ ਦੀ ਹੈਲਪ ਹੋਵੇ, ਜਿਸ 'ਚ ਸਾਡੀ ਕਮਿਊਨਿਟੀ ਨੂੰ ਪ੍ਰੋਟੈਕਟ ਕਰ ਸਕਦਾ ਮੈਂ। Right now it's very important, ਇਹ ਇੰਪੈਰੇਟਿਵ ਆ ਕਿ ਅਸੀਂ ਸਾਰੇ ਜੁੜੀਏ। ਇਰਰੈਲੇਵੈਂਟ ਤੁਸੀਂ ਕਿਹੜੇ ਧਰਮ ਤੋਂ ਆ, ਕਿਹੜੇ ਕੰਟਰੀ ਤੋਂ, ਕਿਹੜੀ ਬੈਕਗ੍ਰਾਉਂਡ ਤੋਂ ਆ, ਕਿਹੜੇ ਰਿਲੀਜਨ ਤੋਂ ਆ, ਤੁਸੀਂ ਟਰੱਕ ਡਰਾਈਵਰ ਆ ਕਿ ਤੁਸੀਂ ਕੰਪਨੀ ਓਨਰ ਆ, ਇਰਰੈਲੇਵੈਂਟ। ਸਾਨੂੰ ਇੱਕ ਕਾਮਨ ਗੋਲ ਦੇ ਵੱਲ ਚੱਲਣਾ ਬਹੁਤ ਜ਼ਰੂਰੀ ਆ। ਦੇਖਿਆ ਜਾਵੇ, ਜੇ ਕ੍ਰਿਕਟ ਦਾ ਮੈਚ ਹੁੰਦਾ ਇੰਡੀਅਨ ਪਾਕਿਸਤਾਨੀ, ਤੁਸੀਂ ਇੱਕ ਦੂਜੇ ਦੀ ਜਾਨ ਲੈਣ ਤੇ ਆ ਜਾਂਦੇ ਆ। ਜਦੋਂ ਕੋਈ ਤੁਹਾਨੂੰ ਗੋਰਾ ਕਹਿੰਦਾ ਕੁਛ, ਤੁਸੀਂ ਯੈਸ ਸਰ, ਯੈਸ ਸਰ ਕਰਕੇ ਆ ਜਾਂਦੇ ਆ। ਸੋਚਣ ਵਾਲੀ ਗੱਲ ਆ। ਭਾਵੇਂ ਤੁਸੀਂ ਡਰਾਈਵਰ ਹੋ, ਭਾਵੇਂ ਤੁਸੀਂ ਡਿਸਪੈਚਰ, ਭਾਵੇਂ ਤੁਸੀਂ ਮਕੈਨਿਕ ਆ, ਭਾਵੇਂ ਤੁਸੀਂ ਕੰਪਨੀ ਦੇ ਓਨਰ ਆ, ਜੇ ਤੁਸੀਂ ਹੁਣ ਜਾਗਣਾ ਨਾ ਸ਼ੁਰੂ ਹੋਏ, ਤੁਸੀਂ ਉਦੋਂ ਜਾਗੋਗੇ ਜਦੋਂ ਸਾਰਾ ਕੁਝ ਲੁੱਟ ਚੁੱਕਿਆ ਹੋਣਾ। ਉਹ ਸਮਾਂ ਆਉਣ ਵਾਲਾ।